ਬਾਪੂ ਇਕਬਾਲ ਸਿੰਘ ਜੀ, ਸਨ ਆਫ ਮੋਹਨ ਸਿੰਘ। ਅੱਜ ਬਾਪੂ ਜੀ ਦੀ ਅੰਤਿਮ ਅਰਦਾਸ ਹੋਈ ਆ। ਬਾਪੂ ਇਕਬਾਲ ਸਿੰਘ ਜੀ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਪਰਿਵਾਰ ਦੇ ਮੈਂਬਰ। ਸਾਨੂੰ ਬਾਪੂ ਜੀ ਦੀ 2 ਮਹੀਨੇ ਤੇ 3 ਦਿਨ ਸੇਵਾ ਕਰਨ ਦਾ ਮੌਕਾ ਮਿਲਿਆ।
ਅਜੂ ਕਛ ਬਿਗੜਿਓ ਨਹੀਂ, ਜੋ ਪ੍ਰਭ ਗੁਣ ਗਾਵੈ। ਕਹੁ ਨਾਨਕ ਤੇ ਭਜਨ ਤੇ। ਵਾਹਿਗੁਰੂ, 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 ਵਾਹਿਗੁਰੂ। ਕਹੁ ਨਾਨਕ ਤੇ ਭਜਨ ਤੇ ਨਿਰਭੈ ਪਦ ਪਾਵੈ, ਚੇਤਨ ਹੈ ਤੋ ਚੇਤ ਲੈ। ਆਣਾ, ਤੈਂ ਜੀਵਨ ਜਾਗ ਸੱਚ ਕਰ ਜਾਣਾ। ਜੋ ਦਿਨ ਆਵੇ ਸੋ ਦਿਨ ਜਾਵੇ, ਕਰਨਾ ਕੂਚ ਰਹਿਣ ਥਿਰ ਨਾਹੀ। ਜੋ ਦਿਨ ਆ ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਜ਼ੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁਟੀ ਨਾਲ।
ਕੋਇ ਨ ਜਾਣੈ ਤੁਮਰਾ ਅੰਤ, ਊਚੇ ਤੇ ਊਚਾ ਭਗਵੰਤ। ਦਸਾਂ ਪਾਤਸ਼ਾਹਾਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੇ ਆਪ ਦਾ ਧੰਨ ਧੰਨ ਬੋਲੋ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦੇ ਆਏ ਨਾਨਕਾ ਸਦੇ ਉੱਚੀ ਜਾਈ ਦੇ ਪਵਿੱਤਰ ਮਹਾਂਵਾਕ ਅਨੁਸਾਰ ਆਪ ਜੀ ਨੇ ਸੱਚੇ ਪਾਤਸ਼ਾਹ ਨੇ ਬਾਪੂ ਇਕਬਾਲ ਸਿੰਘ ਜੀ ਸਵਾਸਾਂ ਦੀ ਪੂੰਜੀ ਦੇ ਕੇ ਇਸ ਨਾਥ ਵਿੱਚ ਭੇਜੇ ਸੀ। ਆਪ ਦੇ ਹੀ ਅਨੁਸਾਰ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਸਾਹਿਬ ਜੀਓ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਜਿਸ ਕੀ ਸ਼ਰਨ ਉਪਰ ਤੁਮ ਸੁਆਮੀ, ਸੋ ਦੁਖ ਕੈਸਾ ਪਾਵੈ। ਹੋਰ ਨ ਜਾਣੇ ਮਾਇਆ ਮਦ ਮਾਤਾ, ਮਰਨਾ ਚੀਤ ਨ ਆਵੈ। ਮੇਰੇ ਰਾਮ ਰਾਏ, ਤੂੰ ਸੰਤਾਂ ਸੰਤ ਤੇਰੇ, ਤੇਰੇ ਸੇਵਕ ਕੋ ਕਿਛ ਨਾਹੀ, ਜਮ ਨਹੀਂ ਆਵੈ ਨੇਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਪੂ ਇਕਬਾਲ ਸਿੰਘ ਜੀ ਸਨ of Mohan Singh, ਅੱਜ ਬਾਪੂ ਜੀ ਦੀ ਅੰਤਿਮ ਅਰਦਾਸ ਹੋਈ ਆ। ਬਾਪੂ ਇਕਬਾਲ ਸਿੰਘ ਜੀ ਮਨੁੱਖਤਾ ਦੀ ਸੇਵਾ sab ton waddi sewa ਪਰਿਵਾਰ ਦੇ ਮੈਂਬਰ। ਸਾਨੂੰ ਬਾਪੂ ਜੀ ਦੀ 2 ਮਹੀਨੇ ਤੇ 3 ਦਿਨ ਸੇਵਾ ਕਰਨ ਦਾ ਮੌਕਾ ਮਿਲਿਆ। 2 ਮਹੀਨੇ ਤੇ 3 ਦਿਨ ਬਾਪੂ ਜੀ ਸਾਡੇ ਪਰਿਵਾਰ ਦਾ ਹਿੱਸਾ ਰਹੇ। ਬਾਪੂ ਜੀ ਨੂੰ ਅਸੀਂ ਦੋਰਾਹੇ ਤੋਂ, ludhiana ਜ਼ਿਲ੍ਹੇ ਦਾ ਹੀ ਇੱਕ ਕਸਬਾ ਦੋਰਾਹਾ, ਉੱਥੋਂ ਲੈ ਕੇ ਆਏ ਸੀ। ਇੱਕ ਗਲੀ ਸੀ ਜਿਹੜੀ ਭੈਣਾਂ ਵਾਲੀ ਗਲੀ ਵੱਜਦੀ ਸੀ, ਉਸ ਗਲੀ ਦੇ ਵਿੱਚ ਇੱਕ ਕਿਰਾਏ ਦੇ ਕਮਰੇ ਦੇ ਉੱਤੇ ਬਾਪੂ ਜੀ ਰਹਿੰਦੇ ਸੀ, ਜਿੱਥੇ ਕੁਆਟਰ ਬਣੇ ਸੀ, ਜਿੱਥੇ ਪ੍ਰਵਾਸੀ ਹੋਰ ਵੀ ਮਜ਼ਦੂਰ ਰਹਿੰਦੇ ਸੀ। ਬਾਪੂ ਜੀ ਨੂੰ 60,000 ਰੁਪਏ ਮਹੀਨੇ ਦੀ ਪੈਨਸ਼ਨ ਆਉਂਦੀ ਸੀ। ਬਾਪੂ ਜੀ USA ਦੇ ਵਿੱਚ ਰਹੇ 15-16 ਸਾਲ, ਉੱਥੇ ਡਾਕਖਾਨੇ ਦੇ ਵਿੱਚ, ਸਰਕਾਰੀ ਡਾਕਖਾਨੇ ਜੌਬ ਕਰਦੇ ਸੀਗੇ। ਬਾਪੂ ਜੀ ਦਾ ਆਪਣਾ ਜਿਹੜਾ ਬਚਪਨ ਆ ਜਾਂ ਜੀਵਨ ਆ, ਬਹੁਤ ਸੁਖਾਵਾਂ ਤੇ ਬੜੇ ਚੰਗੇ ਤਰੀਕੇ ਨਾਲ ਗੁਜ਼ਰਿਆ। ਪਰ ਕੁਛ ਜ਼ਿੰਦਗੀ ਦੇ ਵਿੱਚ ਇਨਸਾਨ ਕਈ ਵਾਰੀ ਆਪਣੀ ਜ਼ਿੰਦਗੀ 'ਚ ਕੁਛ ਐਸੇ ਸਟੈਪ ਲੈ ਲੈਂਦਾ, ਐਸੀਆਂ ਕੁਛ ਪਰਿਵਾਰਾਂ 'ਚ ਦੂਰੀਆਂ ਬਣ ਜਾਂਦੀਆਂ ਜਿਹੜੀਆਂ ਮਿਟਣ ਦੀ ਬਜਾਏ ਹੋਰ ਦੂੜੀਆਂ ਹੋਰ ਵੱਧਦੀਆਂ ਤੁਰੀਆਂ ਜਾਂਦੀਆਂ। ਤੇ ਉਹ ਕੁਛ ਬਾਪੂ ਦੀ ਜ਼ਿੰਦਗੀ ਦੇ ਵਿੱਚ ਵੀ ਵਿਚਰਿਆ। ਜਦੋਂ ਬਾਪੂ ਜੀ ਦੇ ਬਾਰੇ ਸਾਨੂੰ ਇਸ਼ਟਪ੍ਰੀਤ ਸਿੰਘ ਈਸ਼ੂ ਨੇ, ਸਾਡੇ ਟੀਮ ਦੇ ਮੈਂਬਰ, ਛੋਟੇ ਭਰਾ ਨੇ ਦੱਸਿਆ, ਤਾਂ ਬਾਪੂ ਜੀ ਕਮਰੇ ਦੇ ਵਿੱਚ ਪਏ ਸੀ ਤੇ ਵੀਡੀਓ 'ਚ ਇੱਕੋ ਹੀ ਗੱਲ ਕਹਿ ਰਹੇ ਸੀ ਬਾਰ-ਬਾਰ, ਮੈਨੂੰ ਬਚਾ ਲਓ, ਮੈਨੂੰ ਲੈ ਜਾਓ ਇੱਥੋਂ, ਮੈਨੂੰ ਬਚਾ ਲਓ, ਮੈਂ ਬਹੁਤ ਔਖਾ। ਬਾਪੂ ਦਾ ਚੂਲਾ ਟੁੱਟਿਆ ਹੋਇਆ ਸੀ, ਬਾਪੂ ਚੱਲ ਫਿਰ ਨਹੀਂ ਸਕਦੇ ਸੀ, ਮੰਜੇ ਤੇ ਹੀ ਪਏ ਸੀ। ਲੈਟਰਿਨ ਵਾਸ਼ਰੂਮ ਵੱਲੋਂ ਵੀ ਬਹੁਤ ਔਖੇ ਸੀਗੇ। ਕੋਲੇ ਉਹਨਾਂ ਦੀ ਭੈਣ ਆਈ ਹੋਈ ਸੀ ਤੇ ਭੈਣ, ਤੁਸੀਂ ਸੋਚ ਸਕਦੇ ਹੋ ਭਰਾ ਆਪਣੀ ਭੈਣ ਦੇ ਨਾਲ ਕਿੱਦਾਂ ਜਾ ਕੇ ਵਾਸ਼ਰੂਮ ਜਾ ਸਕਦਾ, ਕਿੱਦਾਂ ਨਹਾ ਸਕਦਾ। ਉਹ ਵੀ ਉਹਨਾਂ ਨੂੰ ਕਿਤੇ ਨਾ ਕਿਤੇ ਤਕਲੀਫ ਸੀਗੀ। ਤਾਂ ਫਿਰ ਜਦ ਅਸੀਂ ਉੱਥੇ ਬਾਪੂ ਜੀ ਨੂੰ ਲੈਣ ਵਾਸਤੇ ਜਾਂਦੇ ਹਾਂ ਤਾਂ ਬਾਪੂ ਜੀ ਨੂੰ ਉੱਥੋਂ ਲੈ ਕੇ ਆਉਂਦੇ ਹਾਂ। ਬਾਪੂ ਜੀ ਦੇ ਜਿੰਨੇ ਕੁ ਪੈਸੇ ਕੋਲੇ ਸੀਗੇ ਉਹ ਸਾਰੇ ਹੀ ਉਹ ਜਿਹੜੇ ਪ੍ਰਵਾਸੀ ਮਜ਼ਦੂਰ ਸੀ ਉਹ ਬਾਪੂ ਦੇ ਪੈਸੇ ਵੀ ਖਾ ਗਏ ਸਾਰੇ, ਕਿਉਂਕਿ 10 ਰੁਪਏ ਦੀ ਬਾਪੂ ਚੀਜ਼ ਮੰਗਵਾਉਂਦਾ ਸੀ, ਦੁੱਧ ਮੰਗਵਾਉਂਦਾ ਸੀ ਤੇ ਜਿੰਨੇ ਪੈਸੇ ਹੁੰਦੇ ਸੀ ਉਹ ਸਾਰੇ ਹੀ ਖਰਚ ਦਿੰਦੇ ਸੀ। ਬਾਪੂ ਨਾ ਤਾਂ ਕੁਛ ਕਹਿਣ ਜੋਗਾ ਸੀ, ਨਾ ਹਾਲਾਤ ਸੀ ਕਹਿਣ ਦੇ 'ਚ।
ਚਲੋ, ਉੱਥੋਂ ਜਦੋਂ ਬਾਪੂ ਜੀ ਨੂੰ ਲੈ ਕੇ ਆਏ ਆ, ਉਸੇ ਦਿਨ ਤੋਂ ਲੈ ਕੇ ਅਖੀਰਲੇ ਦਿਨ ਤੱਕ ਬਾਪੂ ਜੀ ਇੱਕੋ ਹੀ ਗੱਲ ਮੈਨੂੰ ਕਹੀ ਗਏ ਬਾਰ-ਬਾਰ ਵੀ ਮੈਂ ਹੁਣ ਜਾਣਾ ਨਹੀਂ ਕਿਤੇ, ਮੈਂ ਇੱਥੇ ਹੀ ਰਹਿਣਾ, ਮੈਂ ਸੇਵਾ ਕਰਨੀ ਆ, ਮੈਨੂੰ ਭੇਜਿਓ ਨਾ ਕਿਤੇ, ਮੈਂ ਠੀਕ ਹੋ ਜਾ, ਮੈਂ ਇੱਕ ਵਾਰੀ ਤੁਰਦਾ ਹੋ ਜਾ, ਮੈਂ ਠੀਕ ਹੋ ਜਾ, ਮੈਂ ਠੀਕ ਹੋ ਜੂ, ਮੈਂ ਇੱਥੇ ਹੀ ਰਹੂੰਗਾ, ਮੈਂ ਕਿਤੇ ਨਹੀਂ ਜਾਣਾ। ਉਹ ਗੱਲ ਰਹਿ ਰਹਿ ਕੇ ਬਾਪੂ ਦੇ ਉਹ ਸ਼ਬਦ ਸਾਨੂੰ ਯਾਦ ਆ ਰਹੇ ਨੇ ਵੀ ਬਾਪੂ ਇਕਬਾਲ ਸਿੰਘ ਜੀ ਦੇ ਜਿਹੜੇ ਆਖਰੀ ਬਚਨ ਸੀ ਸਾਡੇ ਨਾਲ, ਉਹ ਵੀ ਅਸੀਂ ਪੂਰੇ ਨਹੀਂ ਕਰ ਸਕੇ। ਤੇ ਬਾਪੂ ਜੀ ਦੇ ਵੀ ਕਰਮਾਂ 'ਚ ਸ਼ਾਇਦ ਸੇਵਾ ਨਹੀਂ ਸੀ ਲਿਖੀ ਵੀ ਉਹ ਠੀਕ ਹੋ ਕੇ, ਤਕੜੇ ਹੋ ਕੇ ਇੱਥੇ ਇਸ ਘਰ 'ਚ ਸਾਡੇ ਨਾਲ ਸੇਵਾ ਕਰਵਾਉਂਦੇ। ਬਾਕੀ ਸਾਕ ਸੰਬੰਧੀ ਰਿਸ਼ਤੇਦਾਰ ਆਏ ਨੇ, ਪਹਿਲਾਂ ਵੀ ਆਏ ਨੇ। ਭੈਣ ਦਾ ਬਹੁਤ ਬਹੁਤ ਸ਼ੁਕਰੀਆ ਕਰਦੇ ਹਾਂ। ਭੈਣ ਉਸੇ ਦਿਨ ਤੋਂ ਹੀ ਸਾਡੇ ਨਾਲ ਨੇ ਜਿੱਦਣ ਤੋਂ ਬਾਪੂ ਜੀ ਨੂੰ ਲੈ ਕੇ ਆਏ ਆ। ਤੇ ਅੱਜ ਕੁਲਦੀਪ ਸਿੰਘ ਜੀ ਬ੍ਰਦਰ, ਹਰਭਜਨ ਕੌਰ, ਇੰਦਰਪ੍ਰੀਤ ਕੌਰ, ਹਰਜੋਤ ਸਿੰਘ ਭਾਣਜਾ, ਰੁਪਿੰਦਰ ਸਿੰਘ, ਹਰਵਿੰਦਰ ਸਿੰਘ, ਹਰਿੰਦਰਪਾਲ ਸਿੰਘ ਚਾਚਾ ਜੀ, ਅਮਰਜੀਤ ਸਿੰਘ ਤੇ ਨਾਲ ਹਰਬੰਸ ਕੌਰ, ਇਹ ਪਰਿਵਾਰਕ ਮੈਂਬਰ ਇੱਥੇ ਪਹੁੰਚੇ ਆ। ਇਹਨਾਂ ਦਾ ਸ਼ੁਕਰੀਆ ਕਰਦੇ ਆ। ਪਰ ਅੱਜ ਦਾ ਸਮਾਂ ਐਸਾ ਚੱਲਦਾ ਭਾਈ ਵੀ ਸਾਡੇ ਕਈ ਵਾਰੀ ਚਾਹੁੰਦਿਆਂ ਹੋਇਆਂ ਵੀ ਅਸੀਂ ਕਰ ਨਹੀਂ ਪਾਉਂਦੇ ਕੁਛ। ਹੁਣ ਬਾਪੂ ਦੇ ਰਿਸ਼ਤੇਦਾਰ ਵੀ ਸੀਗੇ, ਸਾਰਾ ਕੁਝ ਸੀਗਾ ਬਾਪੂ ਦੇ। ਜਿੱਥੇ ਬਾਪੂ ਦੋਰਾਹੇ 'ਚ ਪਏ ਸੀ, ਉੱਥੇ ਵੀ ਬਾਪੂ ਦੇ ਪਰਿਵਾਰਕ ਮੈਂਬਰ, ਰਿਸ਼ਤੇਦਾਰ ਰਹਿੰਦੇ ਸੀ। ਪਰ ਆਪਸ ਵਿੱਚ ਕਈ ਵਾਰੀ ਸਾਡੀਆਂ ਦੂਰੀਆਂ ਇੰਨੀਆਂ ਵੱਧ ਜਾਂਦੀਆਂ, ਸਾਨੂੰ ਇੱਕ ਦੂਸਰੇ ਬਾਰੇ ਪਤਾ ਵੀ ਨਹੀਂ ਲੱਗਦਾ, ਸੁਨੇਹਾ ਵੀ ਨਹੀਂ ਮਿਲਦਾ ਵੀ ਉਹ ਕੌਣ ਕਿਹੜੇ ਹਾਲਾਤ ਦੇ ਵਿੱਚ। ਤੇ ਅਸੀਂ ਤਾਂ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਹਾਂ, ਸੱਚੇ ਪਾਤਸ਼ਾਹ ਸਾਨੂੰ ਸਾਰਿਆਂ ਨੂੰ ਸੁਮੱਤ ਬਖਸ਼ਿਓ, ਅਸੀਂ ਆਪਣਿਆਂ ਦੇ ਨਾਲ, ਆਪਣੇ ਖੂਨ ਦੇ ਨਾਲ ਖੜ੍ਹ ਸਕੀਏ, ਤਾਂ ਜੋ ਐਸੇ ਹਾਲਾਤ ਨਾ ਬਣਨ ਜਿੱਦਾਂ ਦੇ ਅੱਜ ਮਨੁੱਖਤਾ ਦੀ ਸੇਵਾ ਪਰਿਵਾਰ ਦਾ ਸੁਪਨਿਆਂ ਦਾ ਘਰ ਭਰਿਆ ਪਿਆ ਬਾਪੂ ਬਜ਼ੁਰਗਾਂ ਤੇ ਮਾਵਾਂ ਤੇ ਬੱਚਿਆਂ ਬੱਚੀਆਂ ਨਾਲ। 800 ਤੋਂ ਵੱਧ ਮੈਂਬਰ ਅਸੀਂ ਉੱਥੇ ਇੱਕ ਛੱਤ ਹੇਠ ਰਹਿੰਦੇ ਹਾਂ। ਕੌਣ ਨੇ ਉਹ ਲੋਕ, ਕਿੱਥੋਂ ਆਏ ਨੇ ਉਹ ਲੋਕ, ਲਵਾਰਸ ਕਿੱਦਾਂ ਹੋ ਗਏ ਉਹ ਲੋਕ? ਇੱਕ ਮਾਂ ਦੇ ਪੇਟ ਤੋਂ ਜੰਮ ਕੇ ਬੱਚਾ ਲਵਾਰਸ ਕਿੱਦਾਂ ਹੋ ਸਕਦਾ? ਉਹਦੇ ਨਾਨਕੇ ਵੀ ਹੁੰਦੇ ਆ, ਉਹਦੇ ਦਾਦਕੇ ਵੀ ਹੁੰਦੇ ਆ, ਉਹਦੀਆਂ ਮਾਸੀਆਂ ਵੀ ਹੁੰਦੀਆਂ, ਉਹਦੀ ਭੂਆ ਵੀ ਹੁੰਦੀ ਆ। ਸਾਰੇ ਰਿਸ਼ਤੇ ਨਾਤਿਆਂ ਦੇ ਹੋਣ ਦੇ ਬਾਵਜੂਦ ਇੱਕ ਬੰਦਾ ਕਿੱਦਾਂ ਲਵਾਰਸ ਬਣ ਸਕਦਾ? ਸੱਚੇ ਪਾਤਸ਼ਾਹ ਕਿਰਪਾ ਕਰਨ, ਸਭ ਨੂੰ ਸੁਮੱਤ ਬਖਸ਼ਣ, ਅਸੀਂ ਇੱਕ ਦੂਸਰੇ ਦੇ ਸਾਥੀ, ਇੱਕ ਦੂਸਰੇ ਦੇ ਆਪਣੇ ਬਣ ਸਕੀਏ, ਇੱਕ ਦੂਸਰੇ ਦੇ ਨਾਲ ਖੜ੍ਹ ਸਕੀਏ। ਐਸੇ ਘਰ ਬਣਾਉਣ ਦੀ ਸਾਨੂੰ ਲੋੜ ਨਾ ਪਵੇ, ਐਦਾਂ ਦੇ ਹਾਲਾਤ ਨਾ ਪੈਦਾ ਹੋਣ ਵੀ ਸਾਡੇ ਇਸ ਪੰਜਾਬ ਦੀ ਧਰਤੀ ਦੇ ਉੱਤੇ ਜਿੱਥੇ ਭਾਈ ਕਨ੍ਹਈਆ ਜੀ ਵਰਗੇ ਸੇਵਾਦਾਰ ਪੈਦਾ ਹੋਏ, ਜਿਨ੍ਹਾਂ ਨੇ ਮਿਸਾਲ ਪੈਦਾ ਕੀਤੀ ਵੀ ਦੁਸ਼ਮਣਾਂ ਦੇ ਵੀ ਮੱਲਮ ਪੱਟੀਆਂ ਕੀਤੀਆਂ, ਜਿਨ੍ਹਾਂ ਨੇ ਸਾਡੇ ਨਾਲ ਤਕੜੇ ਹੋ ਕੇ ਲੜਨਾ ਸੀ, ਸਾਡੇ ਗਾਟੇ ਲਾਹੁਣੇ ਸੀ, ਉਹਨਾਂ ਹੱਥਾਂ ਤੇ ਵੀ ਮੱਲਮ ਪੱਟੀਆਂ ਕਰਕੇ ਉਹਨਾਂ ਨੂੰ ਵੀ ਤਕੜੇ ਕੀਤਾ ਤੇ ਅਸੀਂ ਆਪਣਿਆਂ ਦੇ ਨਾਲ ਖੜ੍ਹ ਸਕੀਏ। ਸੱਚੇ ਪਾਤਸ਼ਾਹ ਸਾਨੂੰ ਸੁਮੱਤ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ, ਸਤਿ ਸ੍ਰੀ ਅਕਾਲ। ਬਸ।
ਸਰਦਾਰ Gurpreet Singh ji ਸੁਪਨਿਆਂ ਦੇ ਘਰ ਦੇ ਸੰਚਾਲਕ, ਧੰਨ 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 ਉਹ ਮਾਂ ਜਿਨ੍ਹਾਂ ਨੇ ਇਹਨਾਂ ਨੂੰ ਜਨਮ ਦਿੱਤਾ ਹੈ, ਜਿਨ੍ਹਾਂ ਨੇ ਇਹ ਜਿਹੇ ਸੰਚਾਲਕ ਸੰਭਾਲਿਆ ਹੈ, ਇਹ ਜੀ ਅਸੀਂ ਉਹਨਾਂ ਦੇ ਤਹਿ ਦਿਲੋਂ ਧੰਨਵਾਦ ਕਰਦੇ। ਬਾਕੀ ਸਾਧ ਸੰਗਤ ਜੀ ਜਿਨ੍ਹਾਂ ਨੇ ਸਾਨੂੰ ਬਹੁਤ ਸਾਥ ਦਿੱਤਾ ਹੈ, ਆ ਕੇ ਸਾਡੇ ਸਿਰ ਤੇ ਹੱਥ ਰੱਖਿਆ ਹੈ, ਅਸੀਂ ਉਹਨਾਂ ਦੇ ਵੀ ਤਹਿ ਦਿਲੋਂ ਧੰਨਵਾਦ ਕਰਦੇ। ਵਾਹਿਗੁਰੂ ਜੀ ਕਾ ਖਾਲਸਾ।